ਸਿਮਰਨ ਕਰ ਲਵੇ ਦੂਏ ਪਾਸੇ, ਪਹਿਲਾਂ ਤਾਂ ਉਹ ਹੋ ਗਏ ਨਾ, ਫਿਰ ਉੱਥੇ ਸੰਗਤ ਵਿੱਚ ਬੈਠਾ, ਉਹਨੇ ਸਿਮਰਨ ਕਰ ਲਿਆ, ਕਰਕੇ ਉਹਨੂੰ ਗਿਆਨ ਹੋ ਗਿਆ, ਗਿਆਨ ਹੋ ਕੇ ਫਿਰ ਉਹਨੇ ਮੰਨ ਲਿਆ, ਗੁਣ ਧਾਰਨ ਹੋ ਗਏ, ਗੁਣਵੰਤਾ ਹੋ ਗਿਆ। ਫਿਰ ਉਹ ਗੁਣਵੰਤੇ ਦੀ ਜੇ ਕੋਈ ਗੱਲ ਵੀ ਸੁਣ ਲਵੇ ਨਾ, ਗੁਣਵੰਤਾ ਹੁਣ ਆਪ ਹੋ ਗਿਆ,
ਜਨਮ ਮਰਨ ਰਹੰਤ ਸਰੋਤਾ,
ਉਹਦੇ ਤਾਂ ਸੁਣਨ ਵਾਲਿਆਂ ਦਾ ਵੀ ਜਨਮ ਮਰਨ ਕੱਟਿਆ ਜਾਂਦਾ, ਔਗਣ ਭੈ ਪੀਤ ਹੋ ਜਾਂਦੇ ਨੇ ਵੀ ਹੁਣ ਚੱਲੀਏ ਭਾਈ, ਹੁਣ ਨਹੀਂ ਇੱਥੇ ਸਿਕਿਉਰਿਟੀ ਵਾਲਿਆਂ ਨੂੰ ਛੁੱਟੀ ਕਰਦੀ ਵੀ ਜਾਓ ਆਪਣੇ ਘਰ ਨੂੰ।
ਸੁਖ
ਗੁਣ ਆ ਗਏ ਨਾ ਉਹਨਾਂ ਦੀ ਜਗ੍ਹਾ, ਉਹ ਕਹਿੰਦੇ ਅਸੀਂ ਸਾਂਭਾਂਗੇ ਆਪਣਾ ਘਰ, ਘਰ ਸਾਡਾ ਹੈ, ਭੱਜੋ ਇੱਥੋਂ, ਅਸੀਂ ਆਪ ਹੀ ਸਿਕਿਉਰਿਟੀ ਕਰ ਲਾਂਗੇ ਆਪਣੀ, ਤੁਸੀਂ ਆਪਣੇ ਘਰ ਨੂੰ ਜਾਓ।
ਕਰਮ ਕਰਤੋ ਮਹਾ ਨਿਰਮਲ ਹੈ।
ਕਰਮ ਕਰਤ ਮਹਾ ਨਿਰਮਲ ਹੈ, ਫੇਰ ਜਾ ਕੇ ਕਿਤੇ ਨਿਰਮਲ ਕਰਮ ਹੁੰਦੇ ਨੇ। ਜਿੰਨਾ ਚਿਰ ਹਿਰਦੇ ਵਿੱਚ ਔਗਣ ਵਸਦੇ ਨੇ, ਓਨਾ ਚਿਰ ਨਿਰਮਲਾ ਕਿਵੇਂ ਹੋ ਜਾਊਗਾ? ਕਹਿੰਦੇ ਨੇ ਅਸੀਂ ਨਿਰਮਲਿਆਂ, ਲੋਭ ਅੰਦਰੇ ਹੈ। ਕਹਿੰਦੇ ਅਸੀਂ ਨਿਰਮਲਿਆਂ, ਵੈਰ ਵਿਰੋਧ ਅੰਦਰੇ ਹੈ। ਜੇ ਔਗਣ ਇੱਕ ਵੀ ਹੈਗਾ, ਨਿਰਮਲਾ ਹੈ ਹੀ ਨਹੀਂ ਉਹ। ਤਾਂ ਕਿਤੇ ਕਰਮ ਨਿਰਮਲਾ ਹੋਊਗਾ, ਨਿਰਮਲ ਕਰਮ। ਉਹ ਜੇ ਹੁਕਮ ਦਾ ਵਿਰੋਧ ਜਿੰਨਾ ਚਿਰ ਕਰਦਾ, ਨਿਰਮਲ ਕਰਮ ਹੋ ਹੀ ਨਹੀਂ ਸਕਦਾ। ਓਨਾ ਚਿਰ ਲੋਭ 'ਚ ਕੰਮ ਕਰਦਾ, ਮੋਹ 'ਚ ਕੰਮ ਕਰਦਾ, ਹੰਕਾਰ 'ਚ ਕੰਮ ਕਰਦਾ, ਦੁਨੀਆ ਦੀ ਵਡਿਆਈ ਦੀ ਇੱਛਾ ਰੱਖਦਾ। ਨਿਰਮਲਾ ਕਿੱਥੇ ਹੈ? ਮਲੀਨ ਬੁੱਧੀ ਵਾਲਾ ਉਹ ਤਾਂ। ਹਾਂਜੀ,
ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸ਼ਨ ਹੈ। ਜਨਮ ਮਰਨ ਰਹੰਤ ਸਰੋਤਾ,
ਜਨਮ ਮਰਨ ਜੇ ਉਹ ਇਹੋ ਜਿਹਾ ਜਿਹੜੇ ਉਸ ਬੰਦੇ ਦੇ ਸਰੋਤੇ ਹੋਣਗੇ, ਉਹਦੀ ਗੱਲ ਸੁਣਨ ਵਾਲੇ ਹੋਣਗੇ ਨਾ,
ਜਨਮ ਮਰਨ ਰਹੰਤ ਸਰੋਤਾ,
ਸਰੋਤੇ ਜਨਾਂ ਦਾ ਜਨਮ ਮਰਨ ਕਟਿਆ ਜਾਂਦਾ। ਇਹ ਗੱਲ ਹੈ ਗੁਰਮੁਖ ਦੀ। ਇੱਥੇ ਜਿਹੜੇ ਉਹਦੀ ਸੰਗਤ ਕਰਨ ਵਾਲੇ ਸਰੋਤੇ ਨੇ, ਜਨਮ ਮਰਨ ਤਾਂ ਉਹਨਾਂ ਦਾ ਕੱਟਿਆ ਜਾਂਦਾ, ਇਹਦਾ ਤਾਂ ਕੱਟੇ ਹੋਣਾ। ਸਰੋਤਿਆਂ ਦਾ ਜਨਮ ਮਰਨ ਕੱਟਿਆ ਜਾਂਦਾ, ਸੁਣਨ ਵਾਲਿਆਂ ਦਾ,
ਸੁਖ ਸਮੂਹ ਅਮੋਘ ਦਰਸ਼ਨ ਹੈ।
ਔਰ ਸਾਰੇ ਸੁੱਖ ਮਿਲਦੇ ਨੇ ਉਹਨਾਂ ਨੂੰ। ਜਿਨ੍ਹਾਂ ਦਾ ਜਨਮ ਮਰਨ ਕੱਟਿਆ ਜਾਵੇ ਤਾਂ ਹੀ ਸੁੱਖ ਹੈ। ਉਹ ਸੁੱਖ ਸਾਗਰ 'ਚ ਨਿਵਾਸ ਕਰ ਜਾਂਦੇ ਨੇ, ਜਿਨ੍ਹਾਂ ਦਾ ਜਿਹੜੇ ਸਰੋਤੇ ਨੇ ਉਹ ਵੀ ਸੁੱਖ ਸਾਗਰ ਦੇ ਵਿੱਚ ਨਿਵਾਸ ਕਰ ਜਾਂਦੇ ਨੇ।
ਸੁਖ ਸਮੂਹ ਅਮੋਘ ਦਰਸ਼ਨ ਹੈ।
ਔਰ ਜਿਹੜਾ ਦਰਸ਼ਨ ਹੈ ਉਹਨਾਂ ਨੂੰ ਸਮਝ ਆਉਂਦੀ ਹੈ, ਜੋ ਉਹਨਾਂ ਨੂੰ ਸੋਝੀ ਆਉਂਦੀ ਉਹੀ ਅਮੋਘ ਦਰਸ਼ਨ, ਹੋਰ ਅਮੋਘ ਦਰਸ਼ਨ ਕੁਛ ਨਹੀਂ ਹੁੰਦਾ। ਸੰਗਤ ਵਿੱਚ ਜੋ ਸਮਝ ਆਈ ਉਹੀ ਅਮੋਘ ਦਰਸ਼ਨ, ਆਤਮ ਦਰਸ਼ਨ ਹੈ। ਆਤਮਾ ਦੀ ਉਹ ਸਮਝ ਆਈ ਹੈ ਉਹਨਾਂ ਨੂੰ, ਆਪਣੇ ਆਪ ਦਾ ਹੀ ਦਰਸ਼ਨ, ਉਹੀ ਅਮੋਘ ਦਰਸ਼ਨ। ਉਹ ਸਫਲ ਅਮੋਘ ਹੁੰਦਾ, ਸਫਲ ਦਰਸ਼ਨ।
ਦਰਸ਼ਨ ਸਫਲ ਹੋ ਜਾਊਗਾ। ਦਰਸ਼ਨ ਹੁੰਦਾ ਗਿਆਨ। ਉਦੋਂ ਉਹਨੂੰ ਗਿਆਨ, ਤਤ ਗਿਆਨ ਦੀ ਸਮਝ ਆਉਣੀ ਹੈ। ਤਤ ਗਿਆਨ ਦੀ ਸੋਝੀ ਦਾ ਨਾਮ ਅਮੋਘ ਦਰਸ਼ਨ। ਜੇ ਤਤ ਗਿਆਨ ਦੀ ਸੋਝੀ ਆ ਗਈ, ਅਮੋਘ ਦਰਸ਼ਨ। ਆਪਣੇ ਆਪ ਦੀ ਸੋਝੀ ਆ ਗਈ, ਅਮੋਘ ਦਰਸ਼ਨ, ਸਫਲ ਦਰਸ਼ਨ। ਇਹ ਦਰਸ਼ਨ ਸਫਲ ਹੈ, ਸਫਲਤਾ ਪ੍ਰਾਪਤ ਹੋ ਗਈ। ਕੁਝ ਵੀ ਕਰਨ ਨੂੰ ਸੰਸਾਰ 'ਚ ਉਹਨਾਂ ਨੂੰ ਛੁਟਕਾਰਾ ਹੋ ਗਿਆ। ਸਫਲ ਦਰਸ਼ਨ ਉਹ ਦਰਸ਼ਨ ਜੀ ਚੋਂ ਸੰਸਾਰ ਚੋਂ ਛੁਟਕਾਰਾ ਹੁੰਦਾ। ਮੂਰਤੀ 'ਚੋਂ ਕੋਈ ਦਰਸ਼ਨ ਨਹੀਂ ਹੁੰਦਾ, ਦਰਸ਼ਨ ਹੈ ਆਦਰਸ਼ਨ। ਗੁਰਬਾਣੀ ਦਾ ਜੋ ਗਿਆਨ ਹੈ ਗੁਰਬਾਣੀ ਦਾ, ਇਹਦੀ ਸੋਝੀ ਆ ਜਾਣੀ, ਸਮਝ ਆ ਜਾਣੀ, ਇਹੀ ਅਮੋਘ ਦਰਸ਼ਨ। ਇਹਦੇ ਗਿਆਨ ਨਾਲੇ ਆਤਮ ਦਰਸ਼ਨ ਹੁੰਦਾ। ਹਾਂਜੀ।
ਸ਼ਰਨ ਜੋਗੰ ਸੰਤ ਪ੍ਰਿਯ ਨਾਨਕ ਸੋ ਭਗਵਾਨ ਖੇਮੰ ਕਰੋਤ। ਸ਼ਰਨ ਜੋਗੰ ਸੰਤ ਪ੍ਰਿਯ।
ਜੇ ਜਿਹੜੇ ਉਹ ਉੱਥੇ ਬੈਠੇ ਹੁੰਦੇ ਨੇ ਸੰਗਤ ਵਿੱਚ, ਜਿਹੜਾ ਸੰਤ ਹੈ ਉੱਥੇ ਜਿਹੜਾ ਬੋਲ ਰਿਹਾ, ਜੇ ਉਹ ਸੰਤ ਦੇ ਜਿਹੜਾ ਚੜ੍ਹ ਜਾਂਦਾ ਨਾ ਮਨ ਦੇ ਉੱਤੇ, ਸੰਤ ਜਿਹਦੇ ਨਾਲ ਪ੍ਰੇਮ ਕਰਦਾ ਉਹ ਤਾਂ ਸਾਰੇ ਹੀ ਕਰਦੇ ਨੇ। ਜਿਹਦੇ ਨਾਲ ਸੰਤ ਪ੍ਰੇਮ ਕਰਦਾ ਨਾ, ਸਮਝ ਲੈਂਦਾ ਵੀ ਇਹ ਠੀਕ ਫੋਲੋ ਕਰਦਾ, ਉਹ ਸਮਝ ਲੈ ਵੀ ਸੰਤ ਪ੍ਰਿਆ ਜਿਹੜਾ ਹੈ ਉਹਨੂੰ ਪ੍ਰਾਪਤੀ ਹੁੰਦੀ ਹੈ ਸਾਰੀ।
ਸ਼ਰਨ ਜੋਗੰ ਸੰਤ ਪ੍ਰਿਯ।
ਉਹ ਸ਼ਰਨ ਯੋਗ ਹੈ, ਉਹਨੂੰ ਸ਼ਰਨ ਮਿਲਦੀ ਹੈ ਦਰਗਾਹ 'ਚ, ਬਾਕੀ ਨਹੀਂ ਕਿਸੇ ਨੂੰ ਮਿਲਦੀ ਸ਼ਰਨ। ਉਹ ਪਰਮੇਸ਼ਰ ਨਾਲ ਤਾਂ ਸਾਰੇ ਹੀ ਰੱਬ ਨਾਲ ਤਾਂ ਪ੍ਰੇਮ ਕਰਦੇ ਨੇ। ਰੱਬ ਕਿਹਦੇ ਨਾਲ ਪ੍ਰੇਮ ਕਰਦਾ, ਸਵਾਲ ਇਹ ਹੈ। ਉਹਦੇ ਨਾਲ ਤਾਂ ਸਾਰੇ ਹੀ ਕਰਦੇ ਨੇ।
ਸ਼ਰਨ ਜੋਗੰ
ਉਹ ਸਾਰੇ ਗੁਰੂ ਗੁਰਬਾਣੀ ਨੂੰ, ਗੁਰੂਆਂ ਨੂੰ ਸਾਰੇ ਹੀ ਪ੍ਰੇਮ ਕਰਦੇ ਨੇ, ਪਰ ਉਹ ਪ੍ਰੇਮ ਨੂੰ ਗੁਰੂ ਚੱਟੇ ਉਹਨਾਂ ਦੇ ਨੂੰ ਗੱਲ ਤਾਂ ਇੱਕ ਨਹੀਂ ਮੰਨਦੇ। ਪ੍ਰੇਮ ਕਾਹਦਾ ਕਰਦੇ ਨੇ? ਸੁਆਹ ਕਰਦੇ ਨੇ ਪ੍ਰੇਮ। ਉਹ ਗੱਲ ਤਾਂ ਇੱਕ ਨਹੀਂ ਮੰਨਦੇ ਗੁਰਬਾਣੀ ਦੀ। ਉਹਨਾਂ ਦੇ ਪ੍ਰੇਮ ਦਾ ਮੁੱਲ ਕੋਈ ਨਹੀਂ ਪੈਂਦਾ, ਗੱਲ ਮੰਨਣ ਦਾ ਮੁੱਲ ਪੈਂਦਾ। ਹੁਣ ਮੰਨਦੇ ਨੇ ਨਹੀਂ ਮੰਨਦੇ ਉਹਨੂੰ ਤਾਂ ਪਤਾ ਹੁੰਦਾ, ਉਹਨੂੰ ਤਾਂ ਪਤਾ ਹੁੰਦਾ ਮੰਨਦਾ ਕੌਣ ਹੈ ਕੌਣ ਨਹੀਂ ਮੰਨਦਾ। ਉਹਦੇ ਨਾਲ ਸੰਤ ਦਾ ਪ੍ਰੇਮ ਹੁੰਦਾ ਸੱਚ। ਹਾਂ, ਉਹਨੂੰ ਐਂਟਰੀ ਹੈ, ਉਹਨੂੰ ਫਿਰ ਗੁਰਿਆਈ ਕਹਾਂ ਮਿਲੀ। ਐਂ ਦੱਸਦੇ ਨੇ ਇਹ ਬਈ ਬਾਪ ਦਾ ਮੇਰੇ ਨਾਲ ਪ੍ਰੇਮ ਸੀ, ਦੂਜਿਆਂ ਨਾਲ ਨਹੀਂ ਸੀ, ਤਾਂ ਮੈਨੂੰ ਵਡਿਆਈ ਮਿਲ ਗਈ। ਗੱਲ ਤਾਂ ਹੋਰੇ ਕਰਦੇ ਨੇ ਉਹ ਆਪਣੀ, ਉਹ ਤਾਂ ਆਪਣੀ ਕਥਾ ਸੁਣਾਈ ਹੈ ਘਰ ਦੀ।
ਪਹਿਲਾਂ ਤਾਂ ਉੱਥੋਂ ਬਰਫ਼ ਦਿਖਾਤੀ, ਜਾਂ ਜੰਮਦੇ ਨੇ ਸਾਰੇ ਇੱਕੋ ਜਿਹੇ ਨੇ ਬਾਲ ਬੁੱਧ 'ਚ। ਫਿਰ ਇੱਥੇ ਆ ਕੇ ਮਾਇਆ ਦਾ ਹਵਾ ਲੱਗੀ, ਉਹਨਾਂ ਦੀ ਗੱਲ ਸੁਣ ਲਈ, ਜਿਹੜੇ ਦੂਏ ਐਂਟੀ ਨੇ ਗੁਰਮਤਿ ਤੇ ਉਹਨਾਂ ਦੀ ਸੰਗਤ ਕਰ ਲਈ, ਫਿਰ ਪਾਣੀ ਬਣ ਗਏ, ਪਾਣੀ ਬਣ ਗਏ, ਉੱਤੋਂ ਥੱਲੇ ਖੱਡ 'ਚ ਡਿੱਪੇ, ਖੱਡ 'ਚ ਰੁੜਦੇ ਰੁੜਦੇ ਭਵ ਸਾਗਰ ਨੂੰ ਜਾ ਰਹੇ ਨੇ। ਹੁਣ ਬਣ ਗਈ ਕਹਾਣੀ। ਨਹੀਂ, ਦੁਨੀਆ ਜਿਹੜੀ ਮੱਤ ਧਾਰਨ ਕਰੀ ਹੈ, ਕੋਈ ਵੀ ਧਾਰਨ ਕਰ ਰੁਕਾਵਟ ਨਹੀਂ ਆ ਰਹੀ। ਪ੍ਰਚਾਰ ਤਾਂ ਉਹ ਵੀ ਗੁਰਮਤਿ ਦਾ ਕਰਦੇ ਨੇ, ਜਾ ਰਹੇ ਨੇ ਰੁੜਦੇ ਥੱਲੇ ਹੀ ਥੱਲੇ, ਪਤਾਲ ਨੂੰ ਜਾ ਰੁਕ ਸਕਦੇ ਹੀ ਨਹੀਂ ਕਿਤੇ, ਰੋੜ ਕੇ ਲੈ ਗਈ ਮਾਇਆ। ਕਿਉਂ? ਮਾਇਆ ਅੱਗ ਹੈ, ਅੱਗ ਦੀ ਸੰਗਤ ਕਰਦੇ ਨੇ, ਭੁੱਖ ਮਾਇਆ ਦੀ ਹੈ ਅੰਦਰ, ਉਹ ਸਾਰੀ ਕਹਾਣੀ ਛੁਪੀ ਹੋਈ ਹੈ। ਫਿਰ ਉਹ ਜਿਹੜਾ ਜੇ ਪਰ ਗੁਣ, ਜੇ ਕੋਈ ਸਿਮਰਨ ਕਰ ਲਵੇ ਦੂਏ ਪਾਸੇ, ਪਹਿਲਾਂ ਤਾਂ ਉਹ ਹੋ ਗਏ ਨਾ, ਫਿਰ ਉੱਥੇ ਸੰਗਤ ਵਿੱਚ ਬੈਠਾ, ਉਹਨੇ ਸਿਮਰਨ ਕਰ ਲਿਆ, ਕਰਕੇ ਉਹਨੂੰ ਗਿਆਨ ਹੋ ਗਿਆ, ਗਿਆਨ ਹੋ ਕੇ ਫਿਰ ਉਹਨੇ ਮੰਨ ਲਿਆ, ਗੁਣ ਧਾਰਨ ਹੋ ਗਏ, ਗੁਣਵੰਤਾ ਹੋ ਗਿਆ। ਫਿਰ ਉਹ ਗੁਣਵੰਤੇ ਦੀ ਜੇ ਕੋਈ ਗੱਲ ਵੀ ਸੁਣ ਲਵੇ ਨਾ, ਗੁਣਵੰਤਾ ਹੁਣ ਆਪ ਹੋ ਗਿਆ,
ਜਨਮ ਮਰਨ ਰਹੰਤ ਸਰੋਤਾ,
ਉਹਦੇ ਤਾਂ ਸੁਣਨ ਵਾਲਿਆਂ ਦਾ ਵੀ ਜਨਮ ਮਰਨ ਕੱਟਿਆ ਜਾਂਦਾ।
ਸੁਖ ਸਮੂਹ ਅਮੋਘ ਦਰਸ਼ਨ।
ਉਹ ਬਰਾਬਰ ਦੇ ਜੰਮੇ ਹੋਏ ਨਰਕ ਨੂੰ ਜਾ ਰਹੇ ਨੇ, ਇਹਦੀ ਸੰਗਤ ਕਰਨ ਵਾਲੇ ਤਰ ਰਹੇ ਨੇ। ਜੇ ਗੁਣ ਧਾਰਨ ਕਰ ਲਏ ਉਹਦੀ ਸੰਗਤ ਵਾਲੇ ਤਰ ਰਹੇ ਨੇ, ਉਹ ਦੂਏ ਜਿਹੜੇ ਨੇ ਮਾਇਆ ਧਾਰੀ ਕੁਸੰਗ ਕਰ ਲਿਆ, ਉਹ ਆਪੇ ਨਰਕ ਨੂੰ ਜਾ ਰਹੇ ਨੇ ਉਹਨਾਂ ਨਾਲ। ਇਹ ਦੋਏ ਗੱਲਾਂ ਦੋਏ ਪੱਖ ਡਿਸਕਸ ਕੀਤੇ ਨੇ। ਇੱਕ ਪਾਸੇ ਤਾਂ ਦੋਏ ਭਾਈ ਨੇ ਬੜੇ,
ਪ੍ਰਿਥੀ ਤੇ ਮਹਾਦੇਵ
ਆ ਦੂਏ ਸਾਰਾ ਲਾਣਾ ਸ੍ਰੀ ਚੰਦ ਤੇ ਲੈ ਕੇ, ਇੱਕ ਪਾਸੇ ਆਪ ਨੇ, ਇਹਨਾਂ ਦੀ ਸੰਗਤ ਹੈ, ਇੱਕ ਪਾਸੇ ਦੋਇਆਂ ਮੀਣਿਆਂ ਦੀ ਸੰਗਤ ਹੈ, ਮਸੰਦਾਂ ਦੀ, ਜੋ ਵੀ ਧੀਰਮਲੀਏ ਹੈਗੇ ਨੇ।
ਦਾਤੂ ਦਾ
ਧੀਰਮਲ ਤਾਂ ਉਦੋਂ ਹੈ ਨਹੀਂ, ਖੈਰ ਮੀਣੇ ਹੀ ਨੇ ਜ਼ਿਆਦਾ, ਮੀਣੇ ਨੇ, ਇਹ ਗੋਇੰਦਵਾਲ ਵਾਲੇ ਨੇ, ਇਹ ਦਾਤੂ ਦਾਸੂ ਆ, ਇਹ ਫਿਰ ਉਹ ਸ੍ਰੀ ਚੰਦ, ਇਹ ਹੀ ਨੇ ਉਦੋਂ।
ਸ਼੍ਰੀ ਚੰਦ।
ਚੌਥੀ ਸੰਗਤ ਹੈ, ਤਿੰਨ ਪਿੱਛੇ ਨੇ। ਗੁਰੂ ਰਾਮਦਾਸ ਦੀ ਚੌਥੀ ਸੰਗਤ ਹੈ ਇਹ। ਤਿੰਨਾਂ ਦੀ ਸੰਗਤ ਵਿੱਚੋਂ ਜਿਹੜੇ ਤਾਂ ਸੀ ਕਿ ਗੁਰੂ ਵਾਲੇ ਸੱਚ ਵਾਲੇ, ਉਹ ਤਾਂ ਸਿੱਧੇ ਜਾ ਰਹੇ ਨੇ, ਜਿਹੜੇ ਸਾਈਡ ਤੇ ਨੂੰ ਚਲੇ ਗਏ ਨਾ, ਪਾਣੀ ਬਣ ਗਏ, ਉਹ ਤਾਂ ਉੱਥੇ ਹੀ ਖੜ੍ਹੇ ਨੇ, ਉਹ ਪਾਣੀ ਬਣ ਕੇ ਉਹ ਨਰਕ ਵੱਲ ਨੂੰ ਚਲੇ ਗਏ ਸਾਰੇ। ਕੋਈ ਕਿਸੇ ਨਾਲੇ ਵੱਲ ਨੂੰ ਚਲਿਆ ਗਿਆ, ਜਿਹੜਾ ਇੱਧਰਲੇ ਪਾਸੇ ਉਹ ਪਾਣੀ ਬਣਿਆ ਉਹ ਇੱਧਰਲੇ ਝਰਨੇ ਚਲਿਆ ਗਿਆ, ਕੋਈ ਉੱਧਰਲੇ ਚਲਿਆ ਗਿਆ, ਕੋਈ ਉੱਧਰਲੇ ਚਲਿਆ ਗਿਆ। ਚਾਰੇ ਪਾਸੇ ਖਿੰਡ ਕੇ ਕਿਸੇ ਨੇ ਜਟਾਂ ਰੱਖ ਲਈਆਂ, ਜਟਾਂ ਦਾ ਚੇਲਾ ਬਣ ਗਿਆ, ਕੋਈ ਕਿਸੇ ਦਾ ਬਣ ਗਿਆ, ਕੋਈ ਕਿਸੇ ਦਾ ਬਣ ਗਿਆ। ਹਾਂਜੀ,
ਸ਼ਰਨ ਜੋਗ ਸੰਤ ਪ੍ਰਿਯ ਨਾਨਕ ਸੋ ਭਗਵਾਨ ਖੇਮੰ ਕਰੋ।
ਸ਼ਰਣਯੋਗ ਸੰਤ ਪ੍ਰਿਯ, ਜਿਹੜਾ ਸੰਤ ਦਾ ਪ੍ਰੇਮੀ ਹੈ, ਜਿਹਦੇ ਨਾਲ ਅੰਦਰੋਂ ਜਿਹੜਾ ਸੰਤ ਨਾਲ ਪ੍ਰੇਮ ਕਰਦਾ, ਉਹਨੂੰ ਉਹ ਸ਼ਰਣਯੋਗ ਹੈ।
ਨਾਨਕ ਸੋ ਭਗਵਾਨ ਖੇਮੰ ਕਰੋਤ।
ਉਹ ਭਗਵਾਨ ਉਹਦੇ ਤੇ ਪਰਮੇਸ਼ਰ ਖਿਮਾ ਕਰਦਾ, ਉਹਦੇ ਔਗਣ ਬਖਸ਼ਦਾ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੈ। ਉਹ ਕਿਤੇ ਜਾ ਕੇ ਮਾਫੀ ਮਿਲਦੀ ਹੈ ਉਹਨੂੰ, ਫਿਰ ਬਖਸ਼ਿਸ਼ ਹੁੰਦੀ ਹੈ। ਇਹ ਜਾਣੀ ਉਹਨਾਂ ਨੇ ਇੱਕ ਕਹਾਣੀ ਆਪਣੇ ਘਰ ਦੀ ਉਹ ਦੱਸਤੀ। ਗੁਰਮੁਖ ਦੀ ਸੰਗਤ ਔਰ ਮਨਮੁਖਾਂ ਦੀ ਸੰਗਤ, ਇੱਕੋ ਸੰਗਤ ਵਿੱਚ ਬੈਠੇ ਬੈਠੇ ਮਨਮੁਖ ਬਣ ਗਿਆ। ਮਨਮੁਖ ਬਣ ਗਿਆ ਮਾਇਆ ਦੀ ਭੁੱਖ ਕਰਕੇ, ਬਰਫ਼ ਤੋਂ ਪਾਣੀ ਬਣ ਗਿਆ, ਪਾਣੀ ਬਣ ਗਿਆ ਥੱਲੇ ਡਿੱਗ ਪਿਆ, ਥੱਲੇ ਡਿੱਗ ਪਿਆ ਖੱਡ 'ਚ ਆ ਗਿਆ, ਖੱਡ 'ਚ ਰੁੜਦਾ ਰੁੜਦਾ ਥੱਲੇ ਨੂੰ ਜਾ ਰਿਹਾ। ਹੁਣ ਹੁਕਮ ਦਾ ਵਿਰੋਧ ਕਰ ਰਿਹਾ ਤੇ ਥੱਲੇ ਤਾਂ ਜਾਣਾ ਹੀ ਜਾਣਾ। ਉਧਰ ਨਿੰਦਿਆ ਕਰ ਰਿਹਾ, ਵਿਰੋਧ ਕਰ ਰਿਹਾ ਗੁਰਮਤਿ ਦਾ, ਥੱਲੇ ਤਾਂ ਜਾਣਾ ਹੀ ਜਾਣਾ। ਜਿੰਨਾ ਵਿਰੋਧ ਕਰੂ ਓਨਾ ਥੱਲੇ ਹੀ ਜਾਊਗਾ। ਇਹ ਸਾਖੀ ਹੈ, ਨਹੀਂ ਤਾਂ ਇਹਦਾ ਕੋਈ ਮਤਲਬ। ਜੋ ਦੇਖੋ ਜਦੋਂ ਕਹਿੰਦੇ ਸੋ ਬੋਲੇ ਜੋ ਪੇਖੇ ਅੰਖੀ, ਉਹਨਾਂ ਨੇ ਕੋਈ ਅੱਖੀਂ ਦੇਖੀ ਹੈ ਕਹਾਣੀ, ਉਹ ਦੱਸੀ ਹੈ। ਉਸ ਵੇਲੇ ਕੀ ਦੇਖਿਆ ਹੋਊ, ਇਹ ਗੱਲ ਬੁੱਝਣ ਵਾਲੀ ਹੈ। ਕੀ ਦੇਖਿਆ ਉਦੋਂ ਉਹਨਾਂ ਨੇ, ਕਿਹੜੀ ਗੱਲ ਕਹੀ ਹੈ, ਇਹੀ ਤਾਂ ਬੁੱਝਣ ਵਾਲੀ ਹੈ। ਇਹੀ ਸ਼ਬਦ ਹੈ, ਇਹ 'ਚ ਭੇਦ ਹੈ। ਕਹਿ ਤਾਂ ਭੇਦ ਰੱਖ ਕੇ ਗੱਲ ਕਰ ਲਈ, ਗੱਲ ਕਹਿ ਵੀ ਦਿੱਤੀ, ਸਿੱਧੀ ਕਹੀ ਵੀ ਨਹੀਂ। ਹੁਣ ਬੁੱਝਣ ਵਾਲੀ ਤਾਂ ਗੱਲ ਉਹੀ ਹੈ ਨਾ। ਉਹਨਾਂ ਨੇ ਤਾਂ ਕੁਛ ਅੱਖੀਂ ਦੇਖ ਕੇ ਕਿਹਾ। ਸੋ ਬੋਲੇ ਜੋ ਸੁਣੇ ਸੰਤਨ ਕੀ ਸਾਚੀ ਸਾਖੀ, ਸੱਚ ਉਹ ਜਿਹੜਾ ਸਾਹਮਣੇ ਦੇਖ ਕੇ ਗੱਲ ਕੀਤੀ। ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇਖਿਆ ਸਾਰਾ ਹੈ, ਉਹ ਗੱਲ ਕਹਿਤੀ। ਸੰਗਤ ਉਸ ਵੇਲੇ ਦੀ ਜ਼ਰੂਰ ਸਮਝਦੀ ਹੈ ਸਾਰੀ ਗੱਲ ਕੀ ਕਹਿੰਦੇ ਨੇ, ਸਾਨੂੰ ਨਹੀਂ ਇਸ ਵੇਲੇ ਪਤਾ ਲੱਗਦਾ। ਜੇ ਤਾਂ ਉਸ ਪਲੇਟਫਾਰਮ 'ਤੇ ਖੜ੍ਹੇ ਹੋਈਏ, ਉਹ ਇਤਿਹਾਸ ਉਹ ਹਾਲਾਤ ਸਾਰੇ ਮੂਹਰੇ ਨੇ, ਫਿਰ ਤਾਂ ਗੱਲ ਸਮਝ ਆਊਗੀ ਵੀ ਕੀ ਕਹਿੰਦੇ ਨੇ, ਕਿਉਂ ਕਹਿੰਦੇ ਨੇ।
ਨਹੀਂ ਕੀ ਪਤਾ ਲੱਗਣਾ। ਹੁਣ ਵਿਦਵਾਨਾਂ ਦਾ, ਵਿਦਿਆ ਦਾ, ਲਫ਼ਜ਼ਾਂ ਦਾ ਇਹਦੇ ਨਾਲ ਕੀ ਮਤਲਬ ਹੈ ਭਲਾ? ਗੱਲ ਤਾਂ ਕੁਝ ਬਹੁਤ ਆਤਮ ਕਥਾ ਹੀ ਹੈ ਇਹ, ਹਰ ਕੀ ਕਥਾ ਹੈ। ਉਧਰ ਵੀ ਹਰ ਹੈ, ਇੱਧਰ ਵੀ ਹਰ ਹੈ। ਇੱਕ ਤਾਂ ਹਰ ਬਰਫ਼ ਬਣ ਗਿਆ, ਇੱਕ ਜਾ ਗਿਆ ਖੱਡ 'ਚ।
ਇੱਕ ਖੱਡ ਜਾ ਰਿਹਾ।
ਉਹ ਵੀ ਹਰ ਹੈ, ਉਹ ਵੀ ਹਰ। ਹਰ ਤਾਂ ਦੋਹੀ ਪਾਸੇ ਹੈ। ਇੱਕ ਦੀ ਬੁੱਧੀ ਤਾਂ ਮਾਇਆ ਨੇ ਹਲਦੀ, ਉਹ ਮਿੱਠਾ ਲੱਗ ਗਿਆ ਇੱਕ ਨੂੰ ਤਾਂ ਉਹ ਤਾਂ ਗਿਆ ਖੱਡ 'ਚ, ਤੇ ਇੱਕ ਆਪਣਾ ਉੱਥੇ ਹੀ ਹੈ। ਇੱਕ ਥੱਲਿਓਂ ਵਰਸ ਕੇ ਉੱਤੇ ਜਾ ਕੇ ਬਰਫ਼ ਬਣ ਕੇ ਉੱਤੇ ਡਿੱਗ ਗਿਆ, ਉਹ ਚੋਟੀ ਤੇ ਪਹੁੰਚ ਗਿਆ।